ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਬੇਹੀ ਰੋਟੀ ਦਾ ਉਪਾਅ ਕਰ ਲੈਂਦੇ ਹੋ, ਤੁਹਾਡੀ ਕਿਸਮਤ ਦਾ ਬੰਦ ਤਾਲਾ ਖੁੱਲ੍ਹ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੇ ਘਰ ਵਿੱਚ ਨਾ ਕਈ ਵਾਰੀ ਸਵੇਰ ਦੀ ਰੋਟੀ ਬਚੀ ਹੋਵੇ ਤਾਂ ਸ਼ਾਮ ਨੂੰ ਖਾ ਲੈਂਦੇ ਆ, ਸ਼ਾਮ ਦੀ ਬਚੀ ਹੋਵੇ ਤਾਂ ਸਵੇਰੇ ਵੀ ਖਾ ਲੈਂਦੇ ਨੇ। ਬਹੁਤ ਹੀ ਘੱਟ ਲੋਕ ਐਵੇਂ ਕਰਦੇ ਹਨ, ਜਿਹੜੇ ਜ਼ਿਆਦਾਤਰ ਲੋਕ ਬਈ ਰੋਟੀ ਕਿਸੇ ਜਨੌਰ ਜਾਂ ਕੋਈ ਮੰਗਣ ਆਵੇ ਉਸ ਨੂੰ ਦੇ ਦਿੰਦੇ ਆ। ਜੋ ਸਵੇਰ ਦੀ ਪਈ ਰੋਟੀ ਨੂੰ ਵੇਸਟ ਨਹੀਂ ਕਰਦੇ ਬਲਕਿ ਖਾ ਲੈਂਦੇ ਹਨ, ਉਹਨਾਂ ਨੂੰ ਕਈ ਫਾਇਦੇ ਹੁੰਦੇ ਹਨ। ਉਹ ਫਾਇਦੇ ਤੁਹਾਨੂੰ ਹੈਰਾਨ ਕਰ ਦੇਣਗੇ। ਸਾਧ ਸੰਗਤ ਜੀ, ਅੱਜ ਆਪਾਂ ਇਹਨਾਂ ਬਾਰੇ ਹੀ ਅੱਜ ਦੀ ਵੀਡੀਓ ਵਿੱਚ ਵਿਚਾਰ ਸਾਂਝੇ ਕਰਨ ਵਾਲੇ ਹਾਂ ਕਿ ਤੁਹਾਨੂੰ ਬਹੀ ਰੋਟੀ ਖਾਣ ਦੇ ਨਾਲ ਕਿਹੜੇ-ਕਿਹੜੇ ਲਾਭ ਮਿਲ ਜਾਣਗੇ। ਤਾਂ ਜਿਹੜੇ ਲੋਕ ਬਹੀ ਰੋਟੀ ਨਹੀਂ ਖਾਂਦੇ, ਉਹ ਵੀ ਇਸ ਚੀਜ਼ ਨੂੰ ਤਵੱਜੋ ਦੇਣ। ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਹੈ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਨਾ ਸੰਤ ਘੁੰਮਦੇ ਘੁੰਮਦੇ ਇੱਕ ਘਰ ਦੇ ਵਿੱਚ ਗਏ। ਘਰ ਵਿੱਚ ਬੜੀ ਜ਼ਿਆਦਾ ਗੁਰਬਤ, ਦਲਿੱਦਰ ਨੇ ਪੈਰ ਪਸਾਰੇ ਸਨ। ਸੰਤ ਜੀ ਪੁੱਛਦੇ ਹਨ ਕਿ ਘਰ ਕੁਝ ਖਾਣ ਨੂੰ ਹੈ? ਤਾਂ ਬੀਬੀ ਨੇ ਕਿਹਾ, ਹੁਣ ਤਾਂ ਆਟਾ ਨਹੀਂ ਹੈ, ਪਰ ਹਾਂ ਦੋ ਬਹੀਆਂ ਰੋਟੀਆਂ ਜ਼ਰੂਰ ਹਨ ਤੇ ਨਾਲ ਅਚਾਰ ਹੈ। ਸੰਤ ਨੇ ਕਿਹਾ, ਉਹੀ ਲੈ ਆਓ। ਨਾਲ ਕਿਹਾ, ਉਹਦੇ ਘਰ ਦੇ ਸੀ ਜਿਹੜੇ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਗਰੀਬੀ ਆਵੇਗੀ, ਜਿਸ ਘਰ ਵਿੱਚ ਬਹੀ ਰੋਟੀ ਤੇ ਸਿਰਕਾ ਹੋਵੇਗਾ। ਉਹ ਸੰਤ ਜੀ ਨੇ ਸਿਰਕਾ ਤੇ ਬਹੀ ਰੋਟੀ ਖਾ ਲਈ। ਪਰ ਜੇ ਆਪਾਂ ਇੱਕ ਨਜ਼ਰ ਆਪਣੇ ਘਰ ਵੱਲ ਮਾਰੀਏ, ਆਪਾਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚੋਂ ਰੋਟੀ ਨੂੰ ਅਜਾਈਂ ਗਵਾ ਦਿੰਦੇ ਹਾਂ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਨੂੰ ਖਾਣਾ ਪਸੰਦ ਨਹੀਂ ਕਰਦੇ। ਇਹ ਰੋਟੀ ਤਾਂ ਬਚਾ ਕੇ ਰੱਖ ਲੈਣੀ ਚਾਹੀਦੀ ਹੈ, ਜਦੋਂ ਕੋਈ ਆਵੇ ਇਹ ਰੋਟੀ ਉਸ ਗਰੀਬ ਨੂੰ ਦਿੱਤੀ ਜਾਵੇ। ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਰੱਖਦੇ, ਇਸ ਨੂੰ ਵਗਾ ਦਿੰਦੇ ਹਨ ਜਾਂ ਡਸਟਬਿਨ ਵਿੱਚ ਪਾ ਦਿੰਦੇ ਆ, ਜੋ ਕਿ ਰਿਜ਼ਕ ਦੀ ਬੇਕਦਰੀ ਬਹੁਤ ਜ਼ਿਆਦਾ ਹੁੰਦੀ ਹੈ। ਜੇ ਰੋਟੀ ਬਚਦੀ ਹੈ, ਤੁਹਾਨੂੰ ਦੂਜੇ ਸਮੇਂ ਵਿੱਚ ਵਰਤ ਲੈਣੀ ਚਾਹੀਦੀ ਹੈ, ਤਾਂ ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੁੰਦੀ। ਸਗੋਂ ਬਹੀ ਰੋਟੀ ਖਾਣ ਦੇ ਨੁਕਸਾਨ ਨਹੀਂ ਬਲਕਿ ਢੇਰ ਸਾਰੇ ਫਾਇਦੇ ਹੀ ਹਨ ਤੇ ਫਾਇਦੇ ਜਾਣ ਕੇ ਹੈਰਾਨ ਰਹਿ ਜਾਓਗੇ। ਹੁਣ ਬਈ ਰੋਟੀ ਖਾਣ ਨੂੰ ਹਮੇਸ਼ਾ ਤਿਆਰ ਰਹੋਗੇ। ਇਹਦੇ ਬਾਰੇ ਇੱਕ ਗੱਲ ਬਣੀ ਹੈ, ਬਈ ਰੋਟੀ ਸਿਹਤ ਨੂੰ ਠੀਕ ਕਰਦੀ ਹੈ। ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਜਿਹੜਾ ਵੀ ਖਾ ਲੈਂਦਾ ਹੈ, ਸੰਜੀਵਨੀ ਬੂਟੀ ਵਾਂਗ ਸਰੀਰ ਨੂੰ ਲੱਗਦੀ ਹੈ। ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੁੰਦੀ। ਸਿਰਫ ਫਾਇਦੇ ਹਨ ਇਸਦੇ, ਇਸ ਤੋਂ ਆਪਾਂ ਅੱਜ ਅਣਜਾਣ ਹਾਂ, ਜਿਸ ਦੀ ਅਣਗਹਿਲੀ ਕਾਰਨ ਬਈ ਰੋਟੀ ਆਪਣੇ ਘਰਾਂ ਵਿੱਚ ਨਿਰਾਦਰ ਦਾ ਕਾਰਨ ਬਣ ਜਾਂਦੀ ਹੈ। ਰਾਤ ਦੀ ਬਚੀ ਹੋਈ ਰੋਟੀ ਸਵੇਰੇ ਸਵੇਰੇ ਖਾਣ ਦੇ ਕੁਝ ਫਾਇਦੇ ਤੁਹਾਨੂੰ ਦੱਸਦੇ ਹਾਂ।
ਬੇਹੀ ਰੋਟੀ ਸਵੇਰੇ ਸਵੇਰੇ ਦੁੱਧ ਨਾਲ ਖਾਣ ਦੇ ਨਾਲ ਕਬਜ਼ ਤੋਂ ਰਾਹਤ ਮਿਲ ਜਾਵੇਗੀ। ਜੇਕਰ ਬੀਪੀ ਵਗੈਰਾ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਬੇਹੀ ਰੋਟੀ ਖਾਣ ਨਾਲ ਤੁਹਾਡੇ ਲਈ ਇਹ ਕਾਰਗਰ ਸਾਬਿਤ ਹੋ ਜਾਵੇਗੀ। ਬੇਹੀ ਰੋਟੀ ਨਾਲ ਢਿੱਡ ਦਾ ਮੈਟਾਬੋਲਿਜ਼ਮ ਜੋ ਹੈ ਵੱਧ ਜਾਂਦਾ ਹੈ, ਜਿਸ ਨਾਲ ਸਰੀਰ ਦੀ ਚਰਬੀ ਹੈ ਉਹ ਘਟਣੀ ਸ਼ੁਰੂ ਹੁੰਦੀ ਹੈ ਤੇ ਮੋਟਾਪਾ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਦੇ ਨਾਲ ਕਬਜ਼, ਗੈਸ, ਬਦਹਜ਼ਮੀ, ਛਾਤੀ ਵਿੱਚ ਜਲਣ ਵਰਗੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਨਾਲ ਸਰੀਰ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਹੈ, ਉਹ ਇਸ ਨਾਲ ਠੀਕ ਹੋ ਜਾਣਗੇ। ਰੋਟੀ ਨੂੰ 5 ਮਿੰਟ ਲਈ ਦੁੱਧ ਵਿੱਚ ਡੁਬੋ ਕੇ ਰੱਖੋ, ਇਸ ਤੋਂ ਬਾਅਦ ਇਸ ਨੂੰ ਖਾਓ। ਬੀਪੀ, ਸ਼ੂਗਰ ਦਿਨਾਂ ਵਿੱਚ ਹੀ ਠੀਕ ਹੋ ਜਾਵੇਗਾ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਰੋਟੀ ਬੇਹੀ ਹੋ ਜਾਂਦੀ ਹੈ, ਉਸ ਵਿੱਚ ਚੰਗੇ ਬੈਕਟੀਰੀਆ ਆ ਜਾਂਦੇ ਹਨ, ਜੋ ਸਿਹਤ ਲਈ ਫਾਇਦੇਮੰਦ ਹੁੰਦੇ ਹਨ। ਇਸ ਲਈ ਬੇਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਨਿਰਾਦਰ ਹੁੰਦਾ ਹੈ, ਘਰ ਵਿੱਚ ਰਿਜ਼ਕ ਆਉਣਾ ਹੀ ਬੰਦ ਹੋ ਜਾਂਦਾ ਹੈ। ਸਾਨੂੰ ਰਿਜ਼ਕ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿਸ ਦੇ ਘਰ ਵਿੱਚ ਰਿਜ਼ਕ ਦਾ ਨਿਰਾਦਰ ਹੁੰਦਾ ਹੈ, ਉਸ ਦੇ ਘਰ ਵਿੱਚ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਇਹ ਜਿਸ ਘਰ ਵਿੱਚ ਰਿਜ਼ਕ ਦੀ ਜਿਹੜੀ ਇੱਜ਼ਤ ਨਹੀਂ ਹੁੰਦੀ, ਉਹ ਫਿਰ ਗੁਰਬਤ ਵੱਲ ਘਰ ਤੁਰ ਪੈਂਦਾ ਹੈ। ਆਪਣੇ ਸਾਹਮਣੇ 36 ਪਦਾਰਥ ਪਏ ਹੋਣ ਤਾਂ ਆਪਾਂ ਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਪਰ ਅਸੀਂ ਅੱਜ ਕੱਲ੍ਹ ਸ਼ੁਕਰਾਨਾ ਕਰਦੇ ਹੀ ਨਹੀਂ। ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਉੱਥੇ ਹਮੇਸ਼ਾ ਬਰਕਤ ਵਾਸ ਕਰਦੀ। ਸਾਧ ਸੰਗਤ ਜੀ, ਬੇਨਤੀ ਹੈ ਇਹਨਾਂ ਪਦਾਰਥਾਂ ਦੀ ਅੱਜ ਤੋਂ ਹੀ ਕਦਰ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਬੀਬੀਆਂ ਰਸੋਈ ਦੀਆਂ ਜਿਹੜੀਆਂ ਰਾਣੀਆਂ ਹੁੰਦੀਆਂ ਹਨ, ਉਹ ਕਦਰ ਕਰਨਗੀਆਂ ਤਾਂ ਆਪੇ ਹੀ ਤੁਹਾਡੇ ਘਰ ਦੇ ਬਾਕੀ ਜੀਅ ਵੀ ਕਦਰ ਕਰਨਗੇ, ਘਰ ਦੇ ਵਿੱਚ ਬਰਕਤ ਆ ਜਾਵੇਗੀ। ਰੋਟੀ ਨੂੰ ਕੂੜੇ 'ਚ ਨਾ ਸੁੱਟੋ, ਪੈਰਾਂ 'ਚ ਨਾ ਸੁੱਟੋ, ਐਵੇਂ ਤਾਂ ਕੋਈ ਵੀ ਅਪਮਾਨ ਨਾ ਕਰੋ। ਪਰਮਾਤਮਾ ਅੱਗੇ ਬੇਨਤੀ ਕਰੋ, ਆਪਾਂ ਨੂੰ ਜੋ ਵੀ ਅੱਜ ਚੀਜ਼ਾਂ ਮਿਲ ਰਹੀਆਂ ਹਨ, ਜੇ ਦੋ ਵੇਲੇ ਦੀ ਰੋਟੀ ਮਿਲ ਰਹੀ ਹੈ, ਉਸ ਦੀ ਕੀਮਤ ਨੂੰ ਜਾਣੋ। ਉਸ ਉੱਤੇ ਵੀ ਫਿਰ ਪਰਮਾਤਮਾ ਜੀ ਦਾ ਹਮੇਸ਼ਾ ਲਈ ਮਿਹਰ ਭਰਿਆ ਹੱਥ ਹੋ ਜਾਵੇਗਾ। ਬੀਬੀਆਂ ਭੈਣਾਂ ਕਈ ਵਾਰ ਕੀ ਕਰਦੀਆਂ ਹਨ ਕਿ ਰਾਤ ਨੂੰ ਉਹਨਾਂ ਨੂੰ ਜਿਵੇਂ ਕੋਈ ਰੋਟੀ ਕੁਝ ਵੀ ਆਪਾਂ ਵੱਧ ਬਣਾ ਲੈਂਦੇ ਹਾਂ, ਉਹ ਕੀ ਕਰਦੀਆਂ, ਐਵੇਂ ਰੱਖ ਦਿੰਦੀਆਂ ਹਨ ਅਤੇ ਸਵੇਰੇ ਡਸਟਬਿਨ ਵਿੱਚ ਪਾ ਦਿੰਦੀਆਂ ਹਨ। ਕਿਸੇ ਚੀਜ਼ ਨੂੰ ਜੇਕਰ ਅਸੀਂ ਡਸਟਬਿਨ ਸੁੱਟ ਦੇਵਾਂਗੇ, ਪਰ ਐਵੇਂ ਨਾ ਕਰਿਆ ਕਰੋ। ਜਾਂ ਕੀ ਕਰਦੀਆਂ ਹਨ ਕਿ ਫਲਾਣੇ ਦੇ ਘਰ ਜੂਠੇ ਭਾਂਡੇ ਪਏ ਨੇ ਅਤੇ ਕੰਮ ਕੀਤਾ, ਉਹਦੇ ਵਿੱਚ ਰੱਖ ਕੇ ਚਲੇ ਜਾਂਦੇ ਹਨ। ਇਹ ਕੰਮ ਵੀ ਕਦੇ ਨਾ ਕਰਿਆ ਕਰੋ। ਬੀਬੀਆਂ ਚਾਹੁਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ, ਖੁਸ਼ਹਾਲ ਬਣਾ ਸਕਦੀਆਂ, ਕਿਉਂਕਿ ਉਹ ਬਿਹਤਰ ਜਾਣਦੀਆਂ ਹਨ ਘਰ ਕਿਵੇਂ ਸੁਚਾਰੂ ਢੰਗ ਨਾਲ ਚੱਲੇਗਾ। ਅਸੀਂ ਹਰ ਪਾਸੇ ਫਿਰ ਇੱਜ਼ਤ ਅਤੇ ਸਨਮਾਨ ਵਧਾ ਲਵਾਂਗੇ। ਆਪਣਾ ਕੀਤਾ ਕੰਮ ਜਿਹੜਾ ਹੈ ਇੱਜ਼ਤ ਮਾਣ ਸਭ ਨੂੰ ਦਿੰਦਾ ਹੈ। ਦੂਜਿਆਂ ਨੂੰ ਵੀ ਉਸ ਵਾਂਗ ਫਿਰ ਬਣਨ ਲਈ ਕਿਹਾ ਜਾਂਦਾ ਹੈ ਕਿ ਫਲਾਣੀ ਬੀਬੀ ਬੜੀ ਚੰਗੀ ਹੈ, ਤੂੰ ਵੀ ਉਹਦੇ ਵਾਂਗ ਕਰਿਆ ਕਰ, ਤੇਰਾ ਘਰ ਵੀ ਸੁਚਾਰੂ ਢੰਗ ਨਾਲ ਤੁਰ ਪਵੇਗਾ, ਤੇਰੇ ਘਰ ਵਿੱਚ ਤੇਰਾ ਸੋਹਣਾ ਗੁਜ਼ਾਰਾ ਹੋਣ ਲੱਗ ਜਾਵੇਗਾ।
ਆਪਾਂ ਅੱਜ ਤੋਂ ਆਪਣੇ ਘਰ ਤੋਂ ਹੀ ਇਹ ਕੰਮ ਕਰਨੇ ਸ਼ੁਰੂ ਕਰ ਦਈਏ। ਅਜਿਹੇ ਕੰਮ ਕਰੋ ਕਿ ਇਹਨਾਂ ਕੰਮਾਂ ਨੂੰ ਕਰਨ ਦੇ ਨਾਲ ਘਰ ਵਿੱਚ ਬਰਕਤ ਆ ਜਾਵੇਗੀ। ਤਾਂ ਆਓ ਜਾਣਦੇ ਹਾਂ ਉਹ ਕਿਹੜੇ ਕੰਮ ਹਨ ਜੋ ਸਭ ਤੋਂ ਪਹਿਲਾਂ, ਜਿਵੇਂ ਕਿ ਭਾਂਡੇ, ਕਈ ਵਾਰ ਕੁਝ ਘਰ ਵਿੱਚ ਹੁੰਦੇ ਹਨ ਜੋ ਰਾਤ ਨੂੰ ਭਾਂਡੇ ਬੀਬੀਆਂ ਜੂਠੇ ਰੱਖ ਲੈਂਦੀਆਂ ਹਨ। ਰੋਟੀ ਪਾਣੀ ਖਾ ਲਿਆ, ਖਾ ਕੇ ਥੱਕ ਗਈਆਂ ਤੇ ਭਾਂਡੇ ਰੱਖ ਦਿੱਤੇ ਸਿੰਕ ਵਿੱਚ। ਭਾਂਡੇ ਇਕੱਠੇ ਕਰਕੇ ਰੱਖ ਦਿੰਦੀਆਂ ਹਨ ਕਿ ਸਵੇਰੇ ਸਾਫ਼ ਕਰ ਲਵਾਂਗੀਆਂ। ਕਈ ਵਾਰ ਘਰ ਵਿੱਚ ਫਿਰ ਜ਼ਰੂਰਤ ਹੋਵੇਗੀ, ਓਨੇ ਕੁ ਮਾਂਜ ਕੇ ਵਰਤ ਲੈਂਦੀਆਂ ਹਨ, ਪਰ ਸਿੰਕ ਵਿੱਚ ਭਾਂਡੇ ਰੱਖ ਦਿੰਦੀਆਂ ਹਨ। ਜਿਵੇਂ ਵੀ ਭਾਂਡੇ ਹੁੰਦੇ ਹਨ, ਸਾਰੇ ਹੀ ਵਰਤ ਕੇ ਜੂਠੇ ਕਰ ਲੈਂਦੀਆਂ ਹਨ। ਜਿਸ ਦੀ ਲੋੜ ਹੁੰਦੀ, ਚਾਹ ਵਾਲੇ ਭਾਂਡੇ ਦੀ ਲੋੜ ਸੀ, 2 ਗਲਾਸ ਦੀ ਲੋੜ ਸੀ, ਉਹ 2 ਕੁ ਭਾਂਡੇ ਮਾਂਜ ਲਏ, ਬਾਕੀ ਜੂਠੇ ਪਏ ਰਹਿਣ ਦਿੱਤੇ। ਇਹ ਆਲਸ ਦੇ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ। ਇਹ ਸਭ ਤੋਂ ਵੱਡਾ ਆਪਣੀ ਜ਼ਿੰਦਗੀ ਵਿੱਚ ਗਰੀਬੀ ਤੇ ਦਲਿੱਦਰ ਤੇ ਰੋਗਾਂ ਦਾ ਕਾਰਨ ਬਣ ਚੁੱਕਾ ਹੈ। ਇਹ ਤਾਂ ਆਪਾਂ ਅੱਗੇ ਨਹੀਂ ਵਧਣ ਦਿੰਦਾ। ਆਪਾਂ ਜਦੋਂ ਕਿਤੇ ਲੰਗਰ ਵਿੱਚ ਪ੍ਰਸ਼ਾਦਾ ਛਕਦੇ ਹਾਂ, ਉੱਥੇ ਵੀ ਆਪਣੇ ਭਾਂਡੇ ਆਪ ਮਾਂਜ ਕੇ ਸੇਵਾ ਕਰਨੀ ਚਾਹੀਦੀ ਹੈ ਤੇ ਆਪਣੇ ਜੋੜੇ ਵੀ ਆਪ ਹੀ ਸੈੱਟ ਕਰਕੇ ਰੱਖਣੇ ਚਾਹੀਦੇ ਹਨ ਤੇ ਆਪਣੇ ਜੂਠੇ ਭਾਂਡੇ ਵੀ ਕਿਸੇ ਕੋਲ ਧਵਾਇਆ ਨਾ ਕਰੋ, ਪਾਪ ਇਕੱਠੇ ਕਰ ਲੈਂਦੇ ਹੋ। ਅਸੀਂ ਵੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਲੋਕ ਕਿੰਨੀ ਸੇਵਾ ਕਰਦੇ ਨੇ, ਉਹ ਜੂਠ ਧੋ ਧੋ ਕੇ ਪਾਪ ਉਤਾਰ ਰਹੇ ਹੁੰਦੇ ਹਨ ਤੇ ਆਪਣੇ ਭਾਂਡੇ ਆਪ ਉਹਨਾਂ ਦੇ ਹੱਥਾਂ ਵਿੱਚ ਦੇ ਕੇ ਅਸੀਂ ਆਪ ਪਾਪ ਚੜ੍ਹਾ ਰਹੇ ਹੁੰਦੇ ਹਾਂ। ਸਗੋਂ ਆਪਾਂ ਨੂੰ ਤਾਂ ਉਹਨਾਂ ਲੋਕਾਂ ਵੱਲ ਵੇਖਣਾ ਚਾਹੀਦਾ ਹੈ ਤੇ ਉਹਨਾਂ ਕੋਲ ਭਾਂਡਿਆਂ ਦੀ ਸੇਵਾ ਲੈਣੀ ਚਾਹੀਦੀ ਹੈ। ਨਾਲ 2 ਥਾਲ ਹੋਰ ਵੀ ਮਾਂਜ ਲਿਓ ਕਰੋ। ਕਿਹਾ ਜਾਂਦਾ ਹੈ ਸੇਵਾ ਜਿੰਨੀ ਕਰੋਗੇ ਮੇਵਾ ਮਿਲੇਗਾ। ਜਿਸ ਘਰ 'ਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਝੂਠ ਨਹੀਂ ਹੁੰਦਾ, ਐਵੇਂ ਦੇ ਘਰਾਂ ਵਿੱਚ ਸਵਰਗ ਵਾਸ ਕਰਦਾ ਹੈ, ਉੱਥੇ ਬਰਕਤ ਆਪਣੇ ਆਪ ਚੱਲ ਕੇ ਆਉਂਦੀ ਹੈ। ਇੱਦਾਂ ਦੇ ਘਰਾਂ ਵਿੱਚ ਫਿਰ ਸਰੀਰ ਨਿਰੋਗ ਰਹਿਣੇ ਸ਼ੁਰੂ ਹੋ ਜਾਂਦੇ ਹਨ। ਦੂਜੀ ਚੀਜ਼ ਜੋ ਨਹੀਂ ਕਰਨੀ, ਆਪਾਂ ਆਲਸ ਕਰਕੇ ਕਹਿ ਲਓ ਕਿ ਸਮੇਂ ਨੂੰ ਬਚਾਉਣ ਦੇ ਲਈ ਕੀ ਕਰਦੇ ਹਾਂ, 2-3 ਸਮਿਆਂ ਦਾ ਆਟਾ ਜਿਹੜਾ ਹੈ ਇਕੱਠਾ ਗੁੰਨ ਕੇ ਰੱਖ ਲੈਂਦੇ ਹਾਂ। ਫਿਰ ਜਦੋਂ ਖਾਣਾ ਬਣਾਉਣਾ ਹੁੰਦਾ ਹੈ ਉਦੋਂ ਆਪਾਂ ਉਸੇ ਨਾਲ ਰੋਟੀ ਪਕਾ ਲੈਂਦੇ ਹਾਂ। ਇਹ ਆਪਣੀ ਸਿਹਤ ਤੇ ਸਮਾਂ ਤਾਂ ਅਸੀਂ ਬਚਾ ਹੀ ਰਹੇ ਹਾਂ, ਇਹਦੇ ਨਾਲ ਅਸੀਂ ਆਪਣਾ ਸਮਾਂ ਤਾਂ ਬਚਾ ਰਹੇ ਹਾਂ, ਪਰ ਨਾਲ ਹੀ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਇਹ ਆਪਣੀ ਸਿਹਤ ਦੇ ਨਾਲ ਰੋਗਾਂ ਨੂੰ ਇਕੱਠਾ ਕਰ ਰਹੇ ਹਾਂ। ਆਪਾਂ ਰੋਟੀਆਂ ਜਿਹੜੀਆਂ ਵੀ ਬਣਾਉਣੀਆਂ ਹਨ, ਆਧਾ ਆਟਾ ਜਿਹੜਾ ਹੈ ਵੱਧ ਗੁੰਨ ਲੈਂਦੇ ਹਾਂ। ਸਵੇਰੇ ਲੋੜ ਸੀ ਉਦੋਂ ਰੋਟੀ ਬਣਾਉਣ ਲਈ, ਦੁਪਹਿਰੇ ਲੋੜ ਸੀ ਉਦੋਂ ਰੋਟੀ ਬਣਾ ਲਈ, ਰਾਤ ਨੂੰ ਬਣਾ ਲਈ, ਉਦੋਂ ਵੀ ਵੱਧ ਗਿਆ ਆਟਾ ਜਿਹੜਾ ਹੈ ਅਗਲੇ ਦਿਨ ਉਸੇ ਹੀ ਆਟੇ ਨਾਲ ਰੋਟੀ ਬਣਾ ਲੈਂਦੇ ਹਾਂ। ਇਹ ਸਭ ਤੋਂ ਵੱਡਾ ਆਪਣੇ ਘਰ ਵਿੱਚ ਰੋਗਾਂ ਦਾ ਕਾਰਨ ਬਣ ਚੁੱਕਾ ਹੈ। ਆਟਾ ਵੱਧ ਗੁੰਨ ਲਓ, 3 ਸਮੇਂ ਚੱਲ ਜਾਊ। ਫਿਰ ਉਹ ਵੀ ਇੱਦਾਂ ਹੀ ਕਰਦੇ ਆ ਕਿ ਸਬਜ਼ੀ ਵੀ ਵੱਧ ਬਣਾ ਲੈਂਦੇ ਹਾਂ ਕਿ ਫਰਿੱਜ 'ਚ ਰੱਖ ਲਓ, ਗਰਮ ਕਰਕੇ ਖਾ ਲਾਂਗੇ। ਆਪਾਂ ਆਪਣੇ ਘਰ ਨੂੰ ਰੋਗਾਂ ਨੂੰ ਆਪ ਆਵਾਜ਼ਾਂ ਮਾਰਦੇ ਹਾਂ ਕਿ ਰੋਗੋ, ਤੁਸੀਂ ਸਾਡੇ ਘਰ ਵਿੱਚ ਆਓ ਤੇ ਆ ਕੇ ਬਹਿ ਜਾਓ, ਸਰੀਰ ਫਿਰ ਸਾਡਾ ਇਹ ਠੀਕ ਨਹੀਂ ਹੋਣ ਦਿੰਦੇ। ਸਾਧ ਸੰਗਤ ਜੀ, ਸਭ ਤੋਂ ਵੱਡਾ ਆਪਣੇ ਘਰ ਵਿੱਚ ਦਲਿੱਦਰ ਦਾ ਕਾਰਨ ਇਹੀ ਹੈ। ਜਿੱਥੇ ਤਾਂ ਉਦਮ ਹੈ ਉੱਥੇ ਰੋਗ ਨਹੀਂ ਹੁੰਦਾ। ਚੰਗੀ ਸਿਹਤ ਤੇ ਸੰਸਕਾਰ ਸਲੀਕੇ ਉੱਥੇ ਆਪ ਵਾਸ ਕਰਦੇ ਹਨ। ਇਹਨਾਂ ਗੱਲਾਂ ਨੂੰ ਸੁਣਨ 'ਚ ਤੁਹਾਨੂੰ ਛੋਟੀਆਂ ਤਾਂ ਲੱਗਦੀਆਂ ਹੋਣਗੀਆਂ, ਪਰ ਜੇਕਰ ਅਮਲ ਕਰ ਲਓਗੇ, 21 ਦਿਨ ਹੀ ਇਹਨਾਂ ਗੱਲਾਂ ਤੇ ਅਮਲ ਕਰ ਲਓ ਨਾ, ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਜਦੋਂ ਅਸੀਂ ਆਟਾ ਗੁੰਨ ਕੇ ਫਰਿੱਜ 'ਚ ਰੱਖਦੇ ਹਾਂ ਤੇ ਕਈ ਤਰ੍ਹਾਂ ਦੇ ਬੈਕਟੀਰੀਆ ਉਹਦੇ 'ਤੇ ਪਨਪਣੇ ਸ਼ੁਰੂ ਹੋ ਜਾਂਦੇ ਆ। ਜਦੋਂ ਖਾਂਦੇ ਹਾਂ ਤਾਂ ਫਿਰ ਰੋਗ ਬਣ ਜਾਂਦੇ ਆ। ਇਸ ਕਰਕੇ ਜੂਠੇ ਭਾਂਡੇ ਨਾ ਛੱਡੋ। 3 ਦਿਨਾਂ ਦਾ ਆਟਾ ਵੀ ਗੁੰਨ ਕੇ ਫਰਿੱਜਾਂ 'ਚ ਨਾ ਰੱਖੋ, ਓਨਾ ਹੀ ਬਣਾਓ ਜਿੰਨਾ ਖਾਣਾ ਹੈ, ਸਿਹਤ ਵੀ ਠੀਕ ਰਹੇਗੀ, ਘਰ ਵਿੱਚ ਦਲਿੱਦਰ ਦਾ ਪਸਾਰਾ ਵੀ ਨਹੀਂ ਹੋਵੇਗਾ। ਸੋ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।